ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਉਲਟੀ ਆਉਣ ਦੀ ਸਮੱਸਿਆ ਨੂੰ ਤੁਰੰਤ ਹੀ ਬੰਦ ਕਰਨ ਦਾ, ਉਲਟੀ ਆਉਣ ਦੀ ਸਮੱਸਿਆ ਨੂੰ ਰੋਕਣ ਦਾ ਬਹੁਤ ਹੀ ਸੌਖਾ ਕਾਰਗਰ ਘਰੇਲੂ ਨੁਸਖਾ ਦੱਸਾਂਗੇ। ਦੋਸਤੋ, ਵੈਸੇ ਤਾਂ ਉਲਟੀ ਇੱਕ ਆਮ ਸਮੱਸਿਆ ਹੈ ਜੋ ਕਿ ਜ਼ਿਆਦਾ ਗੰਭੀਰ ਬਿਮਾਰੀ ਨਹੀਂ ਹੁੰਦੀ। ਜ਼ਿਆਦਾਤਰ ਉਲਟੀ ਆਉਣ ਦੀ ਸਮੱਸਿਆ ਭਾਰੀ ਭੋਜਨ ਖਾਣ ਨਾਲ ਹੁੰਦੀ ਹੈ। ਵਾਇਰਲ ਬੁਖਾਰ ਹੋਣ ਨਾਲ ਵੀ ਉਲਟੀ ਦੀ ਸਮੱਸਿਆ ਹੋਣ ਲੱਗਦੀ ਹੈ। ਪੇਟ ਖਰਾਬ ਹੋਣ ਨਾਲ, ਸ਼ਰਾਬ ਦਾ ਜ਼ਿਆਦਾ ਸੇਵਨ ਕਰਨ ਨਾਲ ਜਾਂ ਫੂਡ ਪੋਇਜ਼ਨਿੰਗ ਦੀ ਸਮੱਸਿਆ ਹੋਣ ਨਾਲ ਵੀ ਉਲਟੀਆਂ ਲੱਗ ਜਾਂਦੀਆਂ ਹਨ। ਮਾਨਸਿਕ ਤਣਾਅ, ਟੈਨਸ਼ਨ ਕਾਰਨ ਪੇਟ ਖਰਾਬ ਹੋਣ ਤੇ ਦਸਤ ਲੱਗਣ ਨਾਲ ਵੀ ਉਲਟੀਆਂ ਲੱਗ ਜਾਂਦੀਆਂ ਹਨ। ਦੋਸਤੋ, ਉਲਟੀ ਆਉਣ ਤੋਂ ਪਹਿਲਾਂ ਸਾਨੂੰ ਕਈ ਸੰਕੇਤ ਲੱਛਣ ਮਿਲ ਜਾਂਦੇ ਹਨ, ਜਿਸ ਨਾਲ ਸਾਨੂੰ ਉਲਟੀ ਆਉਣੀ ਮਹਿਸੂਸ ਹੋ ਜਾਂਦੀ ਹੈ। ਇਹਨਾਂ ਲੱਛਣਾਂ ਵਿੱਚੋਂ ਪਹਿਲਾ ਲੱਛਣ ਹੈ ਸਰੀਰ ਦਾ ਤਾਪਮਾਨ ਵਧਣਾ ਘਟਣਾ, ਮੂੰਹ ਅੰਦਰ ਬਹੁਤ ਜ਼ਿਆਦਾ ਲਾਰ ਬਣਨਾ, ਦਿਲ ਦੀ ਧੜਕਣ ਤੇਜ਼ ਹੋ ਜਾਣੀ। ਇਹ ਲੱਛਣ ਉਲਟੀ ਆਉਣ ਤੋਂ ਪਹਿਲਾਂ ਸਾਡੇ ਸਰੀਰ ਨੂੰ ਦੇਖਣ ਨੂੰ ਮਿਲਦੇ ਹਨ। ਦੋਸਤੋ, ਅਕਸਰ ਸਫ਼ਰ ਦੇ ਦੌਰਾਨ ਵੀ ਕੁਝ ਲੋਕਾਂ ਦਾ ਜੀ ਘਬਰਾਉਂਦਾ ਹੈ ਤੇ ਫਿਰ ਉਲਟੀਆਂ ਲੱਗ ਜਾਂਦੀਆਂ ਹਨ। ਉਲਟੀ ਨੂੰ ਰੋਕਣ ਲਈ ਕੁਝ ਲੋਕ ਦਵਾਈ ਦਾ ਵੀ ਸਹਾਰਾ ਲੈਂਦੇ ਹਨ, ਪਰ ਬਿਨਾਂ ਦਵਾਈ ਦੇ ਵੀ ਕੁਝ ਅਜਿਹੇ ਘਰੇਲੂ ਨੁਸਖੇ ਹਨ ਜਿਨ੍ਹਾਂ ਦਾ ਇਸਤੇਮਾਲ ਕਰਕੇ ਤੁਸੀਂ ਉਲਟੀ ਦੀ ਸਮੱਸਿਆ ਨੂੰ ਤੁਰੰਤ ਹੀ ਬੰਦ ਕਰ ਸਕਦੇ ਹੋ। ਤਾਂ ਬਿਨਾਂ ਕਿਸੇ ਦੇਰੀ ਤੋਂ ਦੱਸਦੇ ਹਾਂ ਤੁਹਾਨੂੰ ਇਸ ਘਰੇਲੂ ਨੁਸਖੇ ਬਾਰੇ। ਦੋਸਤੋ, ਇਸ ਨੁਸਖੇ ਨੂੰ ਬਣਾਉਣ ਲਈ ਜਿਹੜੀ ਚੀਜ਼ ਦੀ ਤੁਹਾਨੂੰ ਸਭ ਤੋਂ ਪਹਿਲਾਂ ਲੋੜ ਪਵੇਗੀ, ਉਹ ਹੈ ਨਿੰਬੂ ਦਾ ਰਸ। ਇੱਕ ਨਿੰਬੂ ਪੂਰਾ ਲੈ ਕੇ ਤੁਸੀਂ ਉਸ ਦਾ ਰਸ ਕੱਢ ਲੈਣਾ ਹੈ। ਦੋਸਤੋ, ਹੁਣ ਤੁਸੀਂ ਕੀ ਕਰਨਾ ਹੈ, ਇੱਕ ਖਾਲੀ ਕੌਲੀ ਲੈ ਕੇ ਇੱਕ ਚਮਚ ਨਿੰਬੂ ਦਾ ਰਸ ਤੁਸੀਂ ਖਾਲੀ ਕੌਲੀ ਵਿੱਚ ਪਾਉਣਾ ਹੈ। ਦੂਸਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਇਲਾਇਚੀ। ਇਸ ਨੁਸਖੇ ਨੂੰ ਤਿਆਰ ਕਰਨ ਲਈ ਤੁਸੀਂ ਛੋਟੀ ਇਲਾਇਚੀ ਲੈਣੀ ਹੈ। 2 ਤੋਂ 3 ਇਲਾਇਚੀਆਂ ਲੈ ਕੇ ਤੁਸੀਂ ਉਹਨਾਂ ਦਾ ਪਾਊਡਰ ਬਣਾ ਲੈਣਾ ਹੈ ਤੇ ਇਸ ਇਲਾਇਚੀ ਦੇ ਪਾਊਡਰ ਨੂੰ ਤੁਸੀਂ ਨਿੰਬੂ ਦੇ ਰਸ ਨਾਲ ਮਿਲਾ ਦੇਣਾ ਹੈ। ਤੀਸਰੀ ਅਤੇ ਆਖਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਸ਼ਹਿਦ। ਅੱਧਾ ਚਮਚ ਤੁਸੀਂ ਸ਼ਹਿਦ ਦਾ ਲੈ ਕੇ ਨਿੰਬੂ ਦੇ ਰਸ ਅਤੇ ਇਲਾਇਚੀ ਪਾਊਡਰ ਨਾਲ ਮਿਲਾ ਦੇਣਾ ਹੈ ਤੇ ਚਮਚ ਨਾਲ ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਉਲਟੀ ਆਉਣ ਦੀ ਸਮੱਸਿਆ ਨੂੰ ਤੁਰੰਤ ਰੋਕਣ ਦਾ ਦੇਸੀ ਇਲਾਜ ਬਣ ਕੇ ਤਿਆਰ ਹੋ ਜਾਵੇਗਾ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਦੇਸੀ ਇਲਾਜ ਦਾ ਸੇਵਨ ਕਿਵੇਂ ਕਰਨਾ ਹੈ। ਜਦੋਂ ਵੀ ਤੁਹਾਨੂੰ ਜਾਂ ਤੁਹਾਡੇ ਪਰਿਵਾਰ ਵਿੱਚੋਂ ਕਿਸੇ ਨੂੰ ਵੀ ਉਲਟੀ ਆਉਣ ਦੀ ਸਮੱਸਿਆ ਹੋਵੇ ਤਾਂ ਸਾਡੇ ਦੱਸੇ ਹੋਏ ਤਰੀਕੇ ਨਾਲ ਇੱਕ ਚਮਚ ਨਿੰਬੂ ਦਾ ਰਸ, 1 ਤੋਂ 2 ਚੁਟਕੀਆਂ ਛੋਟੀ ਇਲਾਇਚੀ ਦਾ ਪਾਊਡਰ ਅਤੇ ਅੱਧਾ ਚਮਚ ਸ਼ਹਿਦ ਦਾ ਲੈ ਕੇ ਮਿਲਾ ਕੇ ਇਹ ਦੇਸੀ ਨੁਸਖਾ ਤਿਆਰ ਕਰ ਲੈਣਾ ਹੈ ਤੇ ਤੁਰੰਤ ਹੀ ਇਸ ਦਾ ਸੇਵਨ ਕਰ ਲੈਣਾ ਹੈ। ਇਸ ਨੁਸਖੇ ਦੇ ਸੇਵਨ ਤੋਂ ਤੁਰੰਤ ਬਾਅਦ ਹੀ ਉਲਟੀਆਂ ਆਉਣੀਆਂ ਬੰਦ ਹੋ ਜਾਣਗੀਆਂ। ਦੋਸਤੋ, ਇਹ ਪੁਰਾਣੇ ਸਮੇਂ ਦਾ ਬਹੁਤ ਹੀ ਕਾਰਗਰ ਅਸਰਦਾਰ ਘਰੇਲੂ ਨੁਸਖਾ ਹੈ। ਜੇਕਰ ਤੁਹਾਨੂੰ ਵਾਰ-ਵਾਰ ਉਲਟੀ ਆਉਣ ਦੀ ਸਮੱਸਿਆ ਹੈ ਤਾਂ ਤੁਸੀਂ ਲਗਾਤਾਰ ਥੋੜੇ ਦਿਨ ਤੱਕ ਇਸ ਨੁਸਖੇ ਦਾ ਇਸਤੇਮਾਲ ਕਰੋ, ਵਾਰ-ਵਾਰ ਉਲਟੀ ਆਉਣ ਦੀ ਸਮੱਸਿਆ ਬਿਲਕੁਲ ਦੂਰ ਹੋ ਜਾਵੇਗੀ। ਇਹ ਨੁਸਖਾ ਤੁਰੰਤ ਹੀ ਤੁਹਾਡੀ ਪਾਚਨ ਸ਼ਕਤੀ ਨੂੰ ਸਹੀ ਕਰਕੇ ਉਲਟੀਆਂ ਨੂੰ ਬੰਦ ਕਰ ਦੇਵੇਗਾ। ਜੇਕਰ ਉਲਟੀਆਂ ਕਾਰਨ ਪੇਟ ਵਿੱਚ ਸੋਜ ਆ ਗਈ ਹੈ ਤਾਂ ਸੋਜ ਨੂੰ ਵੀ ਇਹ ਨੁਸਖਾ ਦੂਰ ਕਰਨ ਦਾ ਕੰਮ ਕਰਦਾ ਹੈ। ਸੋ ਦੋਸਤੋ, ਤੁਸੀਂ ਵੀ ਇਸ ਨੁਸਖੇ ਨੂੰ ਉਲਟੀ ਆਉਣ ਤੇ ਜ਼ਰੂਰ ਅਪਣਾਓ ਤੇ ਸੌਖੇ ਤਰੀਕੇ ਨਾਲ ਬਿਨਾਂ ਕਿਸੇ ਨੁਕਸਾਨ ਤੋਂ ਉਲਟੀਆਂ ਨੂੰ ਬੰਦ ਕਰੋ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਹੋਰ ਇਸੇ ਤਰ੍ਹਾਂ ਦੇ ਸੌਖੇ ਅਸਰਦਾਰ ਘਰੇਲੂ ਨੁਸਖੇ ਦੇਖਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ।